bjp ਦੇ ਸਤੀਸ਼ ਪੁੰਜ ਜੀ ਵੱਲੋਂ ਛੇਹਰਟਾ ਦੇ ਵਿੱਚ ਕਰਵਾਈ ਗਈ ਇੱਕ ਵਿਸ਼ਾਲ ਰੈਲੀ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਲੋਕ ਸਭਾ ਉਮੀਦਵਾਰ ਤਰਨਜੀਤ ਸਿੰਘ ਸੰਧੂ।
ਵਾਰਡ ਨੰਬਰ 80, ਸਤੀਸ਼ ਮੋਨਾ ਜੀ ਪੁੰਜ ਸਾਹਿਬ, ਜਿਨ੍ਹਾਂ ਦੀ ਹਾਜ਼ਰੀ ਦੇ ਵਿੱਚ ਇਹ ਪ੍ਰੋਗਰਾਮ ਉਲੀਕਿਆ ਗਿਆ। ਇਹ ਵਾਰਡ ਨੰਬਰ 80 ਦੇ ਸਾਰੇ ਹੀ ਸੀਨੀਅਰ ਲੀਡਰ ਥੇ, ਜਿਨ੍ਹਾਂ ਦਾ ਸਾਨੂੰ ਬੜਾ ਬੇਸਬਰੀ ਨਾਲ ਇੰਤਜ਼ਾਰ ਸੀ। ਸਰਦਾਰ ਤਰਨਜੀਤ ਸਿੰਘ ਸਮੁੰਦਰੀ, ਛੀਨਾ ਸਾਹਿਬ, ਮੇਰੇ ਵੱਡੇ ਭਾਈ ਸਾਹਿਬ, ਜਿਨ੍ਹਾਂ ਨੇ ਪਹਿਲਾਂ ਵੀ ਇੱਥੇ ਇਲੈਕਸ਼ਨ ਦੋ ਵਾਰ ਲੜੀ ਸੀ, ਸ਼੍ਰੀ ਰਕੇਸ਼ ਗਿੱਲ ਜੀ, ਇਸ ਸ਼ਹਿਰ ਦੀ।
ਜ਼ੋਰਦਾਰ ਸਵਾਗਤ।
ਸਾਹਿਲ ਜੀ, ਪਿੱਛੇ ਆ ਜਾਓ। ਸਾਹਿਲ ਜੀ।
ਮੋਨੇ ਅੱਗੇ।
ਹੁਣ ਮੈਂ ਬੇਨਤੀ ਕਰਾਂਗਾ ਵਿਨੋਦ ਸੱਭਰਵਾਲ ਜੀ, ਆਸ਼ੂ ਭਾਜੀ, ਵਿਨੋਦ ਸੱਭਰਵਾਲ ਜੀ, ਇਹ ਸਾਡਾ ਨੌਜਵਾਨ ਬੜਾ ਯੋਧਾ ਹੈ। ਤੇ ਫਿਰ ਮੈਂ ਤੁਸੀਂ ਜਿੱਥੇ ਕਹੋਗੇ 24 ਘੰਟੇ ਦਿਨ ਰਾਤ ਕੰਮ ਕਰਾਂਗਾ। ਇਹ ਮੇਰਾ ਵੀਰ ਬੜੇ ਦਿਨਾਂ ਦਾ ਕਹਿ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਇੱਥੇ ਸਾਰੇ ਸੀਨੀਅਰ ਲੀਡਰ ਸਾਹਿਬਾਨ ਤੇ ਆਪਣਾ ਛੋਟਾ ਵੀਰ ਮੋਨਾ ਤੇ ਸਭ ਤੋਂ ਛੋਟਾ ਮੋਨਾ ਵੀ ਬੈਠਾ ਹੈ। ਅੱਜ ਸਾਨੂੰ ਅੱਖਾਂ ਖੋਲ੍ਹ ਕੇ, ਆਪਣੇ ਕੰਨ ਖੋਲ੍ਹ ਕੇ, ਆਸੇ-ਪਾਸੇ ਦੇਖ ਕੇ।
ਆਏ ਮਹਿਮਾਨਾਂ ਨੂੰ ਸਨਮਾਨਿਤ ਕਰਨਗੇ। ਮੈਂ ਬੇਨਤੀ ਕਰਦਾ ਮੰਡਲ ਦੇ ਪਦਾਧਿਕਾਰੀ ਸਰਦਾਰ ਲਖਵਿੰਦਰ ਸਿੰਘ ਜੀ, ਸਾਡੇ ਐਸਸੀ ਮੋਰਚਾ ਦੇ ਪ੍ਰਧਾਨ, ਉਹ ਵੀ ਉੱਪਰ ਆ ਜਾਣ। ਉਹਨਾਂ ਦੇ ਨਾਲ ਜੁਝਾਰ ਸਿੰਘ ਜੀ, ਸਰਬਜੀਤ ਸਿੰਘ ਜੀ।
ਅੱਜ ਅਸੀਂ ਸਾਰੇ ਇੱਥੇ ਛੇਹਰਟਾ ਆਏ ਹਾਂ ਤੇ ਆਪਣਾ ਛੋਟਾ ਵੀਰ ਸਾਡੇ ਨਾਲ ਖੜ੍ਹਾ ਆ, ਇਹਦੇ ਵਾਰਡ 'ਚ ਆਏ ਆ। ਤੁਸੀਂ ਦੇਖਿਆ ਕਿੰਨੇ ਪਿਆਰ ਤੇ ਮੁਹੱਬਤ ਨਾਲ ਸਾਰਿਆਂ ਨੇ ਸਾਨੂੰ ਇੱਥੇ ਜੀ ਆਇਆਂ ਕਿਹਾ। ਤੇ ਇੱਥੋਂ ਦੇ ਇਲਾਕੇ ਦੀਆਂ ਮੁਸ਼ਕਲਾਂ ਤੁਹਾਨੂੰ ਸਾਹਮਣੇ ਹੀ ਦਿਸਦੀਆਂ ਨੇ। ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਜਿੱਥੇ ਅੰਮ੍ਰਿਤਸਰ ਦਾ ਨਿਰਮਾਣ ਕਰਨਾ ਆ, ਉੱਥੇ ਖਾਸ ਤੌਰ ਤੇ ਛੇਹਰਟਾ, ਜਿਹਨੂੰ ਇੱਕ ਵਾਰੀ ਮੈਨਚੈਸਟਰ ਆਫ ਇੰਡੀਆ ਕਹਿੰਦੇ ਸੀ, ਇਹਨੂੰ ਵਾਪਸ ਉਹੀ ਜਗ੍ਹਾ ਤੇ ਲਿਆਉਣਾ ਆ। ਤੇ ਸਾਡੇ ਭਰਾਵਾਂ ਤੇ ਭੈਣਾਂ ਨੂੰ ਜਿਹੜੀਆਂ ਹੋਰ ਪ੍ਰੋਬਲਮਸ ਹੋ ਰਹੀਆਂ, ਤੁਹਾਨੂੰ ਪਤਾ ਇੱਥੇ ਪਾਣੀ ਤੇ ਸੀਵਰੇਜ ਵੀ ਸੈਪਰੇਟ ਨਹੀਂ ਹੋ ਰਹੀ। ਅਸੀਂ ਕਿਹੜੀ ਸਦੀ 'ਚ ਬੈਠੇ ਹਾਂ? ਇਸ ਕਰਕੇ ਜਿਹੜੀਆਂ ਸਹੂਲਤਾਂ, ਜਿਹੜੀਆਂ ਸਕੀਮਾਂ ਪ੍ਰਧਾਨ ਮੰਤਰੀ ਮੋਦੀ ਭਾਰਤ ਭਰ 'ਚ ਲਿਆਏ ਨੇ, ਉਹ ਅਸੀਂ ਇੱਥੇ ਵੀ ਲੈ ਕੇ ਆਉਣੇ ਆ ਤੇ ਟੈਕਨੋਲੋਜੀ ਨਾਲ ਇਹ ਮੁਸ਼ਕਲਾਂ ਵੀ ਦੂਰ ਕਰਨੀਆਂ।
ਸੰਧੂ ਸਾਹਿਬ, ਤੁਸੀਂ ਇੰਡਸਟਰੀ ਦੀ ਗੱਲ ਕੀਤੀ ਆ, ਛੇਹਰਟਾ ਇੰਡਸਟਰੀ ਹੱਬ ਹੁੰਦਾ ਸੀ, ਉਸ ਨੂੰ ਲੈ ਕੇ ਤੁਸੀਂ ਗੱਲ ਵੀ ਕੀਤੀ ਆ।
ਛੇਹਰਟਾ ਬਿਲਕੁਲ ਇੰਡਸਟਰੀ ਦਾ ਹੱਬ ਸੀਗਾ ਔਰ ਟੈਕਨੋਲੋਜੀ ਨਾਲ ਇਹ ਫੇਰ ਵਾਪਸ ਉੱਥੇ ਪਹੁੰਚ ਸਕਦਾ। ਦੂਜੀ ਗੱਲ ਮੈਂ ਇਹ ਵੀ ਕਹੀ ਹੈ ਕਿ ਜਿਹੜੇ ਇੱਥੋਂ ਦੇ ਚੀਜ਼ਾਂ ਨੇ, ਜਿਸ ਤਰ੍ਹਾਂ ਮਫਲਰ, ਸਕਾਰਫ, ਉਹ ਵੀ ਅਗਰ ਅਮਰੀਕਾ ਤੱਕ ਪਹੁੰਚਾ ਦਈਏ ਤੇ ਇੱਥੋਂ ਦੀਆਂ ਆਮਦਨੀਆਂ, ਇੱਥੋਂ ਦੀਆਂ ਇਨਕਮਾਂ ਕਿਤੇ ਜ਼ਿਆਦੀਆਂ ਵੱਧ ਜਾਣਗੀਆਂ।
ਮੇਰਾ ਨਾਮ ਸਤੀਸ਼ ਪੁੰਜ, ਛੋਟਾ ਨਾਮ ਮੋਨਾ ਆ। ਅੱਜ ਵਾਰਡ ਨੰਬਰ 80 ਦੇ ਵਿੱਚ ਇੱਕ ਭਾਰਤੀ ਜਨਤਾ ਪਾਰਟੀ ਸਾਡੇ ਜਿਹੜੇ MP ਦੇ ਕੈਂਡੀਡੇਟ ਨੇ ਸਰਦਾਰ ਤਰਨਜੀਤ ਸਿੰਘ ਸੰਧੂ ਸਾਹਿਬ ਸਮੁੰਦਰੀ ਸਾਹਿਬ, ਉਹ ਵਿਸ਼ੇਸ਼ ਤੌਰ ਤੇ ਸਾਡੇ ਵਿੱਚ ਸਾਡੀਆਂ ਮੁਸ਼ਕਲਾਂ ਸੁਣਨ ਲਈ ਪਹੁੰਚੇ ਸੀ। ਵਾਰਡ ਨੰਬਰ 80 ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਏਡੀ ਵੱਡੀ ਗਿਣਤੀ ਦੇ ਵਿੱਚ ਇੱਕ ਹੰਗਾਰਾ ਭਰਿਆ ਵਾ। ਲੋਕਾਂ ਦੇ ਰੁਝਾਨਾਂ ਤੋਂ ਪਤਾ ਲੱਗਦਾ ਵਾ ਵੀ ਇਹ ਕਿ ਅੰਮ੍ਰਿਤਸਰ ਦੀ ਸੀਟ ਵਿੱਚ ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ ਬਹੁਤ ਵੱਡੀ ਲੀਡ ਦੇ ਨਾਲ ਜਿੱਤੇਗਾ। ਜਿਹੜੀਆਂ ਦੋ ਵਾਰ ਦੀਆਂ ਗਲਤੀਆਂ ਅਸੀਂ ਲੋਕਾਂ ਨੇ ਕਰ ਚੁੱਕੇ ਸੀਗੇ, ਐਤਕੀਂ ਲੋਕਾਂ ਦੇ ਮਨ ਹੈਗੇ ਆ, ਉਸ ਗਲਤੀ ਨੂੰ ਨਾ ਦੁਹਰਾਉਂਦੇ ਹੋਏ ਐਤਕੀਂ ਸਾਡੇ MP ਸਾਹਿਬ ਨੂੰ ਜਿਤਾਉਣਗੇ।
ਠੀਕ ਹੈ ਜੀ, ਧੰਨਵਾਦ। ਠੀਕ ਹੈ। ਛੇਹਰਟੇ ਦਾ ਪ੍ਰੋਗਰਾਮ ਕੀਤਾ ਗਿਆ।
ਦੇਖੋ, ਅੱਜ ਸਾਡੇ ਜਿਹੜੇ ਲੋਕ ਸਭਾ ਅੰਮ੍ਰਿਤਸਰ ਤੋਂ ਭਾਜਪਾ ਦੇ ਪ੍ਰਤੱਖੀ ਨੇ ਸਰਦਾਰ ਤਰਨਜੀਤ ਸਿੰਘ ਸੰਧੂ ਜੀ, ਔਰ ਇਹ ਪ੍ਰੋਗਰਾਮ ਜੋ ਸਾਡੇ ਮੇਰਾ ਬਹੁਤ ਹੀ ਪਿਆਰਾ ਛੋਟਾ ਵੀਰ ਸਤੀਸ਼ ਪੁੰਜ ਮੋਨਾ ਜੀ ਸਾਡਾ ਹੈ, ਇਹਦੇ ਦੁਆਰਾ ਇੱਥੇ ਆਯੋਜਿਤ ਕੀਤਾ ਗਿਆ ਸੀਗਾ। ਇਹਦੇ ਵਿੱਚ ਸਾਡੇ ਰਕੇਸ਼ ਗਿੱਲ ਜੀ ਜਿਹੜੇ ਸਾਡੇ ਔਰ ਕੁਮਾਰ ਰਮੇਸ਼ ਜੀ, ਗੌਰਵ ਗਿੱਲ ਜੀ, ਸ਼ੀਨਾ ਸਾਹਿਬ, ਸੰਜੀਵ ਖੋਸਲਾ ਜੀ, ਅਵਿਨਾਸ਼ ਸ਼ੈਲਾ ਜੀ, ਇਹ ਸਾਰੀ ਸਾਡੀ ਟੀਮ ਇੱਥੇ ਆਈ ਸੀ। ਦੇਖੋ, ਅਸੀਂ ਤੇ ਸਿਰਫ ਲੋਕਾਂ ਤੱਕ ਇੱਕ ਸੁਨੇਹਾ ਪਹੁੰਚਾਉਣਾ ਹੈ ਕਿ ਸਰਦਾਰ ਤਰਨਜੀਤ ਸਿੰਘ ਸੰਧੂ ਜੀ ਇੱਕ ਦੂਤ ਨੇ ਸਦਾ ਸਾਡੇ ਯਸ਼ਸਵੀ ਤੇ ਤਪਸਵੀ ਪ੍ਰਧਾਨ ਮੰਤਰੀ ਦੇ ਭੇਜੇ ਹੋਏ। ਆਪਾਂ ਦੋ ਵਾਰ ਜਿਹੜੇ ਅੰਮ੍ਰਿਤਸਰੀਆਂ ਨੇ ਗਲਤੀ ਕੀਤੀ, ਆਪਾਂ ਇੰਨੇ ਇੰਨੇ ਦਿੱਗਜ ਹਰਾਏ, ਪਰ ਉਹ ਫਿਰ ਮੰਤਰੀ ਬਣੇ।
ਪਰ ਇਸ ਵਾਰੀ ਇਹ ਸਾਨੂੰ ਇਹ ਵੀ ਹੁਣ ਜਗ ਜ਼ਾਹਿਰ ਹੈ ਵੀ 400 ਤੋਂ ਵੱਧ ਸੀਟਾਂ ਜਿਹੜੀਆਂ ਭਾਰਤੀ ਜਨਤਾ ਪਾਰਟੀ ਲੈ ਕੇ ਜਾ ਰਹੀ ਹੈ ਔਰ ਪੰਜਾਬ ਦੇ ਵਿੱਚ ਵੀ ਐਤਕੀ ਬਹੁਤ ਸੀਟਾਂ ਜਿਹੜੀ ਭਾਰਤੀ ਜਨਤਾ ਪਾਰਟੀ ਲੈ ਕੇ ਜਾ ਰਹੀ ਹੈ ਔਰ ਅੰਮ੍ਰਿਤਸਰ ਦੀ ਸੀਟ ਵੀ ਜਿਹੜੀ ਹੈ ਉਹ ਤੁਸੀਂ ਸਰਵੇ ਦੇਖੇ ਹੈ, ਭਾਰਤੀ ਜਨਤਾ ਪਾਰਟੀ ਸਾਡੇ ਸਰਦਾਰ ਤਰਨਜੀਤ ਸਿੰਘ ਸੰਧੂ ਜੀ ਲੈ ਕੇ ਜਾ ਰਹੇ ਹੈ। ਦੇਖੋ, ਇਹ ਹੀ ਇੱਕ ਵਿਅਕਤੀ ਹੈ ਕਿਉਂਕਿ ਇਹ ਮੋਦੀ ਜੀ ਦੇ ਲਾਗੇ ਨੇ ਔਰ ਇਹ ਇੱਕ ਇਹੋ ਜਿਹੇ ਮੁਲਕਾਂ ਦੇ ਵਿੱਚ ਰਾਜਦੂਤ ਰਹਿ ਕੇ ਆਏ ਨੇ ਜਿੱਥੇ ਕਿ ਉੱਥੋਂ ਦੇ ਜਿਹੜੇ ਪ੍ਰੈਜ਼ੀਡੈਂਟ ਉਹਨਾਂ ਨੇ ਵੀ ਇਹਨਾਂ ਦੀ ਤਾਰੀਫ ਕੀਤੀ ਹੈ ਵੀ ਜੇ ਕੋਈ ਰਾਜਦੂਤ ਤੇ ਇਹੋ ਜਿਹਾ ਹੋਵੇ, ਪਰ ਜੇ MP ਹੋਵੇ ਤੇ ਇਹੋ ਜਿਹਾ ਹੋਵੇ ਜਿਹੜਾ ਇੱਥੋਂ ਦੀ ਛੇਹਰਟੇ ਦੀ ਆਪਾਂ ਗੱਲ ਕਰ ਲਈਏ, ਜਿਹੜੀ ਕਿ ਇੱਕ ਇੰਡਸਟਰੀ ਦੀ ਹੱਬ ਸੀ, ਉਹਨੂੰ ਸਵਾਰ ਸਕੇ।
ਕੀ ਲੱਗਦਾ ਨਹੀਂ
ਅੰਮ੍ਰਿਤਸਰ ਦਾ ਜਿਹੜਾ ਨਰਕ ਪਿਆ ਹੋਇਆ ਇਸ ਵੇਲੇ, ਜੋ ਆਪਾਂ ਇਸ ਵੇਲੇ ਵੇਖੀਏ ਕਿ ਨਸ਼ਾ, ਲੁੱਟ ਖੋਹ, ਜੋ ਅੱਜ ਇੱਥੇ ਦੁਰਦਸ਼ਾ ਹੋ ਰਹੀ ਹੈ ਸਾਰੀ, ਉਹ ਆਪਾਂ ਤੋਂ ਸੁਧਾਰ ਕਰਾ ਸਕੇ।
ਕੀ ਲੱਗਦਾ ਕਿ ਅੱਗੇ ਅੰਮ੍ਰਿਤਸਰ ਦੇ ਲੋਕਾਂ ਨੇ ਗਲਤੀ ਕਰ ਲਈ, ਦੋ ਵਾਰੀ ਨਹੀਂ ਜਿਤਾ ਸਕੇ ਭਾਜਪਾ ਨੂੰ, ਕੀ ਲੱਗਦਾ ਹੁਣ ਲੋਕ ਵਿਸ਼ਵਾਸ ਹੋਣਗੇ, ਲੋਕ ਵੋਟਾਂ ਪਾਉਣਗੇ?
ਨਹੀਂ, ਬਿਲਕੁਲ। ਦੇਖੋ, ਲੋਕ ਹੁਣ ਆਪਾਂ ਲੋਕਾਂ ਦੇ ਵਿੱਚ ਵਿਚਰਦੇ ਹਾਂ, ਰੋਜ਼ ਜਾਂਦੇ ਹਾਂ, ਲੋਕੀ ਵੀ ਹੁਣ ਇਹ ਸਮਝਦੇ ਨੇ ਵੀ ਆਪਾਂ ਭਾਰਤੀ ਜਨਤਾ ਪਾਰਟੀ ਦਾ ਇੱਕ ਪ੍ਰਤਿਆਸ਼ੀ ਜਿਤਾਵਾਂਗੇ, ਕਿਉਂਕਿ ਲੋਕਾਂ ਨੂੰ ਪਤਾ ਹੈ ਕਿ ਆਉਣ ਵਾਲੇ ਪ੍ਰਧਾਨ ਮੰਤਰੀ ਫਿਰ ਸਾਡੇ ਨਰਿੰਦਰ ਮੋਦੀ ਜੀ ਨੇ। ਜੇ ਦੇਸ਼ ਵਿੱਚ ਜਿੱਥੇ ਜਿੱਥੇ ਪ੍ਰਧਾਨ ਮੰਤਰੀ ਜੀ ਸਾਡੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਭਾਵੇਂ ਉਹ ਯੂਪੀ ਹੈ ਜਿੱਥੇ ਜਿਹੜਾ ਅਮਨ ਕਾਨੂੰਨ ਹੈ ਉਹਦੇ ਹਾਲਾਤ ਬਹੁਤ ਵਿਗੜੇ ਹੋਏ ਸੀ, ਅੱਜ ਉਹ।